ਪਹਿਲਾ ਗੀਤ Karan Aujla ਆਪਣੇ ਸਾਰੇ ਗੀਤਾਂ ਦੇ ਵਿੱਚੋਂ ਆਪਣੇ ਪਿੰਡ ਦੇ ਵਿੱਚ ਆ ਕੇ ਫਿਲਮਾਉਂਦਾ, ਔਰ ਪਿੰਡ ਦੀ ਕੰਧ ਤੇ ਲਿਖਿਆ ਪਿਆ MF ਗੱਭਰੂ। ਕਿਹੜਾ ਗੱਭਰੂ? ਮਾਂ ਗੱਭਰੂ।
I'm a motherfucking ਗੱਭਰੂ, ਪੁੱਤ ਪੰਜਾਬ ਦਾ, ਸਿੱਕਾ ਖੋਟਾ ਸੀ ਡਾਲਰ ਅੱਜ ਛਾਪ ਦਾ।
ਜੇ ਤੂੰ ਪਹਿਲੀ ਲਾਈਨ ਅੰਗਰੇਜ਼ਾਂ ਦੀ ਲੈ ਲਈ ਤਾਂ ਸਾਰਾ ਗੀਤ ਭਾਈ ਅੰਗਰੇਜ਼ੀ 'ਚ ਗਾ ਦੇ, ਅੰਗਰੇਜ਼ਾਂ ਨੂੰ ਸੁਣਾ ਦੇ, ਠੀਕ ਹੈ। ਬਾਕੀ ਸਾਰਾ ਗੀਤ ਕਿਉਂ ਪੰਜਾਬੀ 'ਚ ਹੈ? ਤੇ ਤੇਰੀ ਇਹ ਕਿਹੜੀ ਮਜਬੂਰੀ ਬਣ ਗਈ ਵੀ ਪਹਿਲਾ ਅੱਖਰ ਤੈਨੂੰ ਪਹਿਲਾ ਸ਼ਬਦ ਹੀ ਲੈਣਾ ਪੈ ਗਿਆ? ਔਰ ਮੈਂ ਦੇਖ ਰਿਹਾ ਸੀ ਉਹ ਗੀਤ ਜਦੋਂ ਫਿਲਮਾਇਆ ਗਿਆ, ਸ਼ਾਇਦ Karan Aujla ਘਰਾਲਾ ਪਿੰਡ ਹੈ, ਘਰਾਲੇ ਪਿੰਡ ਦੀਆਂ ਕੰਧਾਂ ਤੇ ਲਿਖਿਆ ਹੋਇਆ FM ਗੱਭਰੂ,
ਹੂੰ। MF।
MF ਗੱਭਰੂ, ਗੱਭਰੂ। ਔਰ ਉਦੋਂ ਕਮਾਲ ਦੀ ਗੱਲ ਦੇਖੋ, ਉਸ ਗੀਤ ਨੂੰ ਜਦੋਂ ਡੇਲੀ ਪੋਸਟ ਵਾਲੇ ਪੱਤਰਕਾਰ ਉਸ ਪਿੰਡ ਦੇ ਵਿੱਚ ਜਾਂਦੇ ਆ, ਬੀਬੀਆਂ ਵੀ ਬੋਲਦੀਆਂ ਵੀ ਕਰਨ ਨੇ ਚੰਗੇ ਕੰਮ ਕੀਤੇ, ਲੋਕਾਂ ਦੀ ਸੇਵਾ ਕਰਦਾ ਹੈ, ਆਪਰੇਸ਼ਨ ਕਰਾਉਂਦਾ ਗਰੀਬਾਂ ਦੇ। ਉਹਦੇ ਵਿੱਚ ਇੱਕ ਜਵਾਕ ਛੋਟਾ ਜਿਹਾ ਬੋਲ ਰਿਹਾ, ਸ਼ਾਇਦ 8 ਜਾਂ 10 ਸਾਲ ਦਾ ਹੋਣਾ, ਉਹ ਵੀ ਕਹਿ ਰਿਹਾ IMF ਗੱਭਰੂ, ਮੈਂ ਵੀ ਗੱਭਰੂ। ਉਹਨੂੰ ਐਂ ਨਹੀਂ ਪਤਾ ਬੱਚੇ ਨੂੰ ਕਿ ਮੈਂ ਕਹਿ ਕੀ ਰਿਹਾ।